ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਮੱਝ ਆ ਜੀ, ਇਹ ਚੰਗੀ ਵੱਡੀ ਆ ਜੀ, ਚੌੜੀ ਚਾੜੀ ਚੰਗੀ ਆ, ਨਾੜਾਂ ਨੂੜਾਂ ਤੁਸੀਂ ਸਾਰੇ ਸਰੀਰ ਤੇ ਵੇਖ ਸਕਦੇ ਆ, ਬਹੁਤ ਹੀ ਚੰਗੀ ਆ ਜੀ। ਠੀਕ ਹੈ ਜੀ, ਕਰਨੀ ਭਾਜੀ ਕੋਈ ਗੱਲਬਾਤ ਹੋਰ?
ਬਸ ਜੀ ਠੀਕ ਹੈ।
ਠੀਕ ਹੈ ਜੀ, ਆਹ ਵੇਖ ਸਕਦੇ ਆ। ਤੇ ਚਾਰ ਪਸ਼ੂ ਸੇਲ ਕਰਨੇ ਆ, ਦੋ ਆਪਾਂ ਪਿਛਲੇ ਘਰ ਦਿਖਾਏ ਆ, ਦੋ ਇੱਧਰ ਬੱਝੇ ਆ ਜੀ। ਟੌਪ ਦੇ ਪਸ਼ੂ ਆ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਲਿਓ, ਜਿਹੜਾ ਗੱਭਣ ਪਸ਼ੂ ਆ ਉਹਨੂੰ ਚੈੱਕ ਪਾਸ ਕਰਕੇ ਆਪਣੀ ਤਸੱਲੀ ਕਰ ਲਿਓ ਜੀ।
ਹਾਂਜੀ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਜੀ ਪਿੰਡ ਸੈਦਪੁਰ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ। ਇਸ ਘਰ 'ਚੋਂ ਆਪਣੀ ਪਹਿਲੀ ਵੀਡੀਓ ਬਣਨ ਜਾ ਰਹੀ ਆ। ਟੋਟਲ ਚਾਰ ਪਸ਼ੂ ਸੇਲ ਕਰਨੇ ਆ, ਦੋ ਪਸ਼ੂ ਇੱਕ ਜਗ੍ਹਾ ਤੇ ਆ, ਦੋ ਪਸ਼ੂ ਅਲੱਗ ਆ, ਹੈ ਪਸ਼ੂ ਇੱਕੇ ਘਰ ਦੇ ਆ। ਚਾਰੇ ਪਸ਼ੂ ਆ, ਵਪਾਰ ਦਾ ਕੰਮ ਕਰਦੇ ਆ, ਜਿਨ੍ਹਾਂ ਵਿੱਚੋਂ ਤਿੰਨ ਸੂਈਆਂ ਸਵਾਈਆਂ, ਦੋ ਤਾਜ਼ੀਆਂ ਸੂਈਆਂ, ਇੱਕ ਬੱਚਾ ਉੱਚਾ ਵਹਿੜ ਆ ਜੀ, ਟੌਪ ਦੀਆਂ ਵਹਿੜਾਂ, ਤੇ ਇੱਕ ਕਰਨੀ ਆ ਮੱਝ ਸੇਲ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਇਹ ਹੈ, ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਤੇ ਜਿਹੜਾ ਗੱਭਣ ਪਸ਼ੂ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ ਜੀ, ਤਾਂ ਜੋ ਕਿਸੇ ਵੀ ਕਿਸਮ ਦਾ ਲਾਂਭਾ ਨਾ ਰਹਿ ਸਕੇ। ਆਪਾਂ ਭਾਜੀ ਹੋਣਾਂ ਨਾਲ ਗੱਲਬਾਤ ਕਰਾਵਾਂਗੇ, ਇਹਨਾਂ ਦੀ ਡਿਟੇਲ ਲਵਾਂਗੇ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਹਾਲ ਚਾਲ ਹੈ ਜੀ?
ਠੀਕ ਠਾਕ ਜੀ, ਵਧੀਆ, ਤੁਸੀਂ ਸੁਣਾਓ?
ਕਿੰਨੇ ਪਸ਼ੂ ਸੇਲ ਕਰਨੇ ਆ ਜੀ?
ਚਾਰ ਪਸ਼ੂ ਆ ਜੀ।
ਚਾਰ ਪਸ਼ੂ, ਕਿੰਨੀਆਂ ਵਹਿੜਾਂ ਵਿੱਚੋਂ ਜੀ?
ਤਿੰਨ ਵਹਿੜਾਂ, ਇੱਕ ਮੱਝ।
ਠੀਕ ਹੈ ਜੀ, ਵਪਾਰ ਦਾ ਕੰਮ ਹੈ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ, ਤੇ ਵਹਿੜਾਂ ਸੂਈਆਂ ਸਵਾਈਆਂ?
ਸੂਈਆਂ ਸਵਾਈਆਂ, ਇੱਕ ਉੱਚੇ ਬੱਚੇ ਵਾਲੀ, ਦੋ ਤਾਜ਼ੀਆਂ।
ਦੋ ਤਾਜ਼ੀਆਂ ਸੂਈਆਂ, ਇੱਕ ਮੱਝ।
ਹਾਂਜੀ, ਇੱਕ ਮੱਝ।
ਐਡਰੈਸ ਦੱਸ ਦਿਓ ਜੀ ਆਪਣਾ।
ਪਿੰਡ ਸੈਦਪੁਰ।
ਹਾਂਜੀ।
ਡਾਕਖਾਨਾ ਭੱਟੀਕੇ।
ਹਾਂਜੀ।
ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ ਸਰ।
ਠੀਕ ਹੈ ਜੀ, ਨਾਮ ਕੀ ਹੈ ਜੀ ਆਪਣਾ?
ਡਾਕਟਰ ਲਖਵਿੰਦਰ ਸਿੰਘ ਸੈਦਪੁਰ।
ਠੀਕ ਹੈ ਜੀ, ਫੋਨ ਨੰਬਰ ਦੱਸ ਦਿਓ ਜੀ।
98762 70023।
ਠੀਕ ਹੈ ਜੀ, ਹੋਰ ਵੀ ਹੈਗਾ ਨੰਬਰ ਕੋਈ?
ਨੰਬਰ ਤਾਂ ਅਖਬਾਰ ਤੋਂ ਦੱਸ ਦਿਓ।
81462।
ਹਾਂਜੀ।
87937।
81462।
87937।
87937। ਠੀਕ ਹੈ ਜੀ, ਆਹ ਦੋ ਨੰਬਰ ਆ, ਫੋਨ ਕਰ ਲਿਓ। ਤਾਂ ਆਪਾਂ ਸ਼ੁਰੂਆਤ ਕਰਦੇ ਹਾਂ ਵਹਿੜਾਂ ਤੋਂ। ਤੇ ਆ ਪਹਿਲੇ ਨੰਬਰ ਤੇ ਕਾਲੀ ਜਿਹੜੀ ਵਹਿੜ ਆ, ਇਹ ਕਿੰਨੇ ਦਿਨਾਂ ਦੀ ਸੂਈ ਆ ਜੀ?
ਹਾਂਜੀ। ਇਹਨੂੰ 10-12 ਦਿਨ ਹੋ ਹੀ ਗਏ ਜੀ।
10-12 ਦਿਨ ਹੋ ਗਏ ਆ। ਬੱਚਾ ਕੀ ਆ ਮਗਰ ਜੀ?
ਵੱਛੀ।
ਵੱਛੀ ਮਗਰ ਆ। ਠੀਕ ਹੈ ਜੀ, ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਦੇ ਕੋਈ ਇਸ ਵੇਲੇ 12-13 ਲੀਟਰ ਹੋਊਗਾ, ਗਰਮੀ ਗਰਮੀ ਬਹੁਤ ਜ਼ਿਆਦੀ, ਤੁਹਾਨੂੰ ਪੱਠਾ ਪੁੱਠਾ ਨਹੀਂ।
12-13 ਲੀਟਰ ਦੁੱਧ ਤਿਆਰ ਆ ਹਨਾ, ਜਿਹੜਾ ਚਵਾ ਦੇਣਾ ਹੁਣ?
ਹਾਂਜੀ ਹਾਂਜੀ।
ਠੀਕ ਹੈ ਜੀ, ਤੇ ਕਿੰਨਾ ਕੁ ਚਵਾਈ ਜਾਊਗੀ ਉਦਾਂ, ਕਰ ਕਿੰਨਾ ਕੁ ਜਾਊਗੀ?
16-17 ਲੀਟਰ ਕਰੂਗੀ ਵੱਛੀ, ਪੱਠਾ ਹਰਿਆ ਭਰਿਆ ਨਹੀਂ, ਤੁਹਾਨੂੰ ਪਤਾ ਤੂੜੀ ਤੇ ਪੈਣ ਡਈ।
ਹੈ ਗਰਮੀ ਵਾਲਾ ਮਾਲ ਆ ਹਨਾ?
ਹਾਂਜੀ।
ਫੈਣ ਵੀ ਚੰਗੀ ਹੋਣੀ ਇਹਨਾਂ ਦੀ?
ਚੰਗੀ, ਫੈਣ ਵਧੀਆ ਹੋਣੀ।
ਠੀਕ ਹੈ ਜੀ, ਤੇ ਸੂਆ ਕਿੰਨਵਾਂ ਜੀ ਇਹਦਾ?
ਪਹਿਲਾ, ਦੋਂਦੀ ਵੱਛੀ।
ਅੱਛਾ, ਮੂੰਹ ਤੇ ਦੋ ਦੰਦ ਆ।
ਦੰਦ।
ਠੀਕ ਹੈ ਜੀ, ਆਹ ਵੇਖੋ, ਥਣ ਬੜਾ ਸੋਹਣਾ ਲੱਗਾ ਜੀ, ਆਹ ਵੇਖੋ। ਖੋਲ ਕੇ ਤੋਰੀਏ ਜੀ ਇਹਨੂੰ?
ਹਾਂਜੀ, ਖੋਲ।
ਆ ਜਾਓ, ਆ ਜਾਓ, ਆ ਜਾਓ। ਆਹ ਵੇਖੋ ਜੀ, ਕੁਆਲਿਟੀ ਚੈੱਕ ਕਰੋ ਜੀ, ਬਹੁਤ ਹੀ ਸੋਹਣਾ ਪ੍ਰਿੰਟ ਆ, ਜਰਸੀ ਚ ਆ ਜਾਂਦੀ ਆ। ਆਹ ਵੇਖੋ, ਕੁਆਲਿਟੀ ਚੈੱਕ ਕਰੋ। ਥਣ ਦੀ ਕੋਈ ਵਾਧ ਘਾਟ ਨਹੀਂ ਹੈਗੀ?
ਕੋਈ ਗੱਲ ਨਹੀਂ ਜੀ, ਚੋ ਕੇ ਲੈਣਾ ਜਿਹੜੇ।
ਹਾਂਜੀ।
ਜੇ ਚੋ ਲੈਣਾ ਡੰਗਰ ਸੂਇਆ ਕੋਈ ਗੱਲ ਨਹੀਂ।
ਹਾਂਜੀ ਹਾਂਜੀ ਹਾਂਜੀ, ਉਹ ਤੇ ਗੱਲ ਸਹੀ ਆ। ਆਹ ਵੇਖੋ ਜੀ।
ਦੋ ਦੰਦ ਵੱਛੀ।
ਕੱਦ ਕਾਠ ਵੀ ਸੋਹਣਾ ਵਾ ਇਹਦਾ। ਆ ਜਾਓ।
ਲੈ ਜਾਓ ਜੀ।
ਬਾਕੀ ਸੀਲ ਠੰਡੀ ਆ। ਹਾਂ, ਇਦਾਂ ਥੱਲੇ ਬੈਠੋ ਕੋਈ ਗੱਲ ਨਹੀਂ।
ਰੱਸੀ ਪਾ ਕੇ ਚਾਹੁੰਦੇ ਕਿੱਦਾਂ ਜੀ?
ਹਾਂ, ਰੱਸੀ ਰੱਸੀ ਪਾਉਣੇ।
ਰੱਸੀ ਪਾਉਣ ਦੀ ਲੋੜ ਪੈਂਦੀ ਹੈ ਹਨਾ?
ਹਾਂਜੀ, ਰੱਸੀ ਪਾਉਣੇ ਉਦਾਂ।
ਕਈ ਨਿਆਣਾ ਨਿਆਣਾ ਕਹਿ ਦਿੰਦੇ, ਕਈ ਰੱਸੀ ਕਹਿ ਦਿੰਦੇ ਹਨਾ।
ਹਾਂ, ਨਿਆਣਾ ਨਿਆਣਾ ਨਿਆਣਾ।
ਠੀਕ ਆ।
ਉਦਾਂ ਬਾਕੀ ਠੰਡੀ, ਇਦਾਂ ਭਾਵੇਂ ਥੱਲੇ ਬਹਿ ਜਾਓ, ਕੋਈ ਗੱਲ ਨਹੀਂ।
ਅੱਛਾ, ਏਦਾਂ ਵੀ ਕੁਛ ਨਹੀਂ ਕਹਿੰਦੀ।
ਇਦਾਂ ਹਾਂ, ਕੋਈ ਗੱਲ ਨਹੀਂ।
ਬਾਕੀ ਪ੍ਰਿੰਟ ਪ੍ਰਿੰਟ ਬੜਾ ਸੋਹਣਾ ਵਾ ਇਹਦਾ ਹਨਾ।
ਆ ਆ ਲਓ।
ਆਹ ਵੇਖੋ ਜੀ, ਵੇਖ ਸਕਦੇ ਆ।
ਕੋਈ ਉਦਾਂ ਨਹੀਂ ਕੋਈ ਗੱਲ, ਏਦਾਂ ਆ ਲਓ ਇਦਾਂ।
ਠੀਕ ਆ। ਹੁਣ ਜਿਹੜਾ ਦੁੱਧ ਵਾ ਉਹ 12-13 ਕਿਲੋ ਹੀ, 12-13 ਕਿਲੋ ਤਿਆਰ ਆ ਜਿਹੜਾ ਹਨਾ, ਜਿਹੜਾ ਹੁਣ ਚਵਾ ਦੇਣਾ ਹਨਾ, ਵੱਛੀ ਮਗਰ ਹਨਾ।
12 12 3 ਲੀਟਰ ਹੈਗਾ। ਬੱਚੇ ਦਾ ਪਾ ਕੇ। ਹਾਂਜੀ ਹਾਂਜੀ ਹਾਂਜੀ। ਵੱਛੀ।
ਠੀਕ ਹੈ। ਤੇ ਮੁੱਲ ਕਿੰਨਾ ਕਰਨਾ ਜੀ ਇਹਦਾ?
ਮੁੱਲ 62,000 ਰੁਪਏ।
ਮਾਣ ਤਾਣ ਕਿੰਨਾ ਕਰ ਦੋਗੇ?
ਮਾਣ ਤਾਣ ਵੇਖ ਲਓ, ਘੱਟ ਕਰ ਲਾਂਗੇ।
ਕਰ ਦੋਗੇ 2000 ਦਾ ਕਿ ਨਹੀਂ?
57,000 ਦੇ ਦੇ ਇੱਕ ਵਾਰੀ ਘੜੀ ਮੁੜੀ ਫੋਨ।
ਠੀਕ ਆ, ਉਹ ਚ ਛੋਟ ਕਰ ਦਿਓ ਫਿਰ ਆਏ ਗਏ ਨੂੰ।
ਹਾਂ, ਛੋਟ ਛੋਟ ਕਰ ਦਿਆਂਗੇ।
ਠੀਕ ਹੈ। ਆਹ ਵੇਖੋ ਜੀ, ਬਹੁਤ ਹੀ ਇਹ ਆ ਕਿ ਜਾਇਜ਼ ਮੁੱਲ ਕੀਤਾ ਵਾ ਤੇ ਸੂਏ ਸਵਾਏ ਹੈਗੇ ਆ, ਦੁੱਧ ਸਿੱਧਾ ਬਾਲਟੀ 'ਚ ਪੈਂਦਾ ਹਨਾ।
ਹਾਂਜੀ ਹਾਂਜੀ।
ਠੀਕ ਆ ਜੀ, ਜਾਇਜ਼ ਹੀ ਮੁੱਲ ਆ। ਬਾਕੀ ਮਾਣ ਤਾਣ ਤੁਸੀਂ ਆਪ ਵੀ ਕਰਾ ਲਿਓ, ਜ਼ੋਰ ਪਾ ਕੇ ਵੇਖ ਲਿਓ। ਡਾਕਟਰ ਸਾਹਿਬ ਕੀਤਾ ਮੰਨ ਜਾਣ। ਕਿਉਂ ਡਾਕਟਰ ਸਾਹਿਬ?
ਚਲੋ ਚੱਲ ਹੀ ਜਾਂਦਾ ਵਾਧਾ ਘਾਟਾ।
ਇਹਦੇ ਬਾਰੇ ਦੱਸੋ ਜੀ।
ਇਹ ਯਾਰ ਮੁੱਲ ਦੀ ਹੁੰਦੀ ਆ ਤੇ ਉਹ ਦੂਜੇ ਲਾ ਲਓ, ਤੀਜੇ ਲਾ ਲਓ, ਮੁੱਲ ਦੀ ਆ, ਕਿਹੜੀ ਕਰਦੀ ਆ।
ਅੱਛਾ ਜੀ, ਠੀਕ ਆ।
ਹਾਂਜੀ,
ਵੀ ਦੂਜਾ ਸਮਝ ਲੈ ਕੋਈ ਤੀਜਾ ਸਮਝ ਲੈ ਵੀ ਆਪ ਤੁਸੀਂ ਤੇ ਖਰੀਦ ਕੇ ਲਿਆਂਦੀ ਆ ਹਨਾ।
ਉਹ ਤੀਜਾ ਸਮਝ ਲਓ। ਹਾਂਜੀ ਹਾਂਜੀ, ਖਰੀਦੀ ਕਿ ਲਿਆਂਦੀ। ਹਾਂਜੀ
ਆਹ ਵੇਖੋ ਜੀ, ਥਾਣ ਥੂਣ ਵੇਖੋ ਇਹਦਾ ਕਿੰਨਾ ਸੋਹਣਾ ਲੱਗਾ ਵਾ।
ਹਾਂਜੀ।
ਤੇ ਦੁੱਧ ਕਿੰਨਾ ਜੀ ਇਹਦੇ ਕੋਲ?
ਦੁੱਧ ਦੇ ਕੋ 9-10 ਲੀਟਰ ਦੇ ਲੱਗੇ ਹੋਊ। 9 ਵਜੇ, ਹਾਂ, 9 ਵਜੇ 10 ਵਜੇ।
9 ਤੋਂ 10 ਲੀਟਰ ਹੋਊਗਾ। ਠੀਕ ਆ। ਆਹ ਵੇਖੋ, ਬੱਚਾ ਕੀ ਮਗਰ?
ਮਗਰ ਬੱਚਾ
ਆਹ ਵਛਾ ਮਗਰ। ਠੀਕ ਹੈ ਜੀ। ਤੇ ਜਰਸੀ ਜੀ ਆ ਜਾਂਦੀ ਹੈ ਵੀ ਥੋੜੀ ਕ੍ਰਾਸ ਆ ਹਨਾ।
ਆ ਕਰੋ ਸਰਸੀ, ਇਹ ਵੀ ਕੋਈ ਠੰਡੀ ਹੋ, ਕੋਈ ਗੱਲ ਨਹੀਂ।
ਆਹ ਵੇਖੋ ਜੀ, ਠੀਕ ਆ। ਰੱਸੀ ਪਾ ਕੇ ਚੋਣੀ ਪੈਂਦੀ ਹੈ।
ਰੱਸੀ ਰੱਸੀ ਪਾਉਣੇ ਆ।
ਠੀਕ ਆ, ਇਹਨੂੰ ਤੋਰੀਏ ਜੀ।
ਹਾਂਜੀ, ਹਲੋ ਖੋਲ ਖੋਲ।
ਆਹ ਵੇਖੋ, ਲੈ ਜਾਓ ਲੈ ਜਾਓ। ਬਾਕੀ ਪਹਿਲੀ ਪਹਿਲੀ ਵੀਡੀਓ ਆ ਤੇ ਕਈ ਵਾਰਾਂ ਵੀਡੀਓ ਤੇ ਸੰਗਦੇ ਹੁੰਦੇ ਆ, ਤੇ ਇਹ ਕਰਕੇ ਕੁਝ ਗੱਲਾਂ ਫੋਨ ਤੇ ਹੀ ਪੁੱਛ ਲਓ ਜੇ ਕੋਈ ਰਹਿ ਜੂਗੀ।
ਸਹੀ ਸਹੀ। ਹਾਂਜੀ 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 ਹਾਂਜੀ।
ਆਹ ਵੇਖੋ ਜੀ, ਵੈੜ ਚੈੱਕ ਕਰ ਲਓ। ਦੂਜਾ ਸਮਝ ਲੈ ਭਾਵੇਂ ਕੋਈ ਤੀਜਾ ਸਮਝ ਲੈ, ਪੂਰੀ ਨੱਚਦੀ ਆਉਂਦੀ ਆ।
ਹਾਂ,
ਆਹ ਵੇਖੋ, ਕੈਮ ਆ ਪੂਰੀ। 9 ਤੋਂ 10 ਲੀਟਰ ਦੇ ਵਿੱਚ ਦੁੱਧ ਹੈਗਾ ਇਹਦੇ ਕੋਲ ਇਸ ਟਾਈਮ ਤੇ, ਜਿਹੜਾ ਤਿਆਰ ਆ ਚਵਾ ਕੇ ਦੇਣਾ। ਵੱਧ ਵੀ ਚਵਾ ਸਕਦੀ ਕਿ ਨਹੀਂ ਜੀ?
ਵੱਧ ਜੋ ਆ ਸਕਦੀ ਹੈ, ਗਰਮੀ ਤੇ ਬੜੀ ਹੈ ਜਿਹਦੇ ਹਰਿਆ ਨਹੀਂ ਕੋਈ ਤੂੜੀ, ਤੁਹਾਨੂੰ ਦੱਸਿਆ ਤੂੜੀ ਤੇ ਪੈਂਦੀ ਹੈ।
ਠੀਕ ਆ। ਤੇ ਇਹਦਾ ਮੁੱਲ ਕਿੰਨਾ ਕਰਨਾ ਜੀ?
ਇਹਦਾ 45,000 ਹੋ ਜਾਊਗਾ।
ਮਾਣ ਤਾਣ ਹੋ ਜਾਊਗਾ ਕਿੰਨਾ? 2000 ਦਾ ਕਰੋਗੇ ਕਿ ਵੱਧ ਕਰੋਗੇ?
ਹਾਂਜੀ, 42,000 ਦੇ ਦਾਂਗੇ।
42 ਦੀ।
ਹਾਂਜੀ,
ਲਓ ਜੀ, ਉਹ ਚੋਂ ਛੋੜ ਕਰ ਦਾਂਗੇ ਮੌਕੇ ਤੇ।
ਛੋਟ ਕਰਾਂ ਜ਼ਰੂਰ, ਛੋਟ ਤੇ ਕਰਾਂਗੇ।
ਤੇ ਜੋੜਾ ਹੀ ਕਿਸੇ ਨੂੰ ਪਸੰਦ ਆ ਗਿਆ।
ਜੋੜਾ ਪਸੰਦ ਆਏ ਜੋੜਾ ਦੇ ਦਾਂਗੇ।
ਠੀਕ ਹੈ ਜੀ, 42,000 ਚ ਛੋੜ ਹੋ ਜਾਊਗੀ। ਤੇ ਹੁਣ ਜਿਹੜੀਆਂ ਦੂਜੀਆਂ ਉਹ ਵੀ ਦਿਖਾਈਏ ਜਾ ਕੇ।
ਹਾਂਜੀ ਜੀ, ਜ਼ਰੂਰ।
ਠੀਕ ਹੈ ਜੀ। ਹਾਂਜੀ ਭਾਜੀ, ਇਹਦਾ ਵੈੜ ਦਾ ਕਿੰਨਵਾਂ ਸੂਆ ਜੀ?
ਵੈੜ ਦਾ ਪਹਿਲਾ ਸੂਆ।
ਪਹਿਲਾ ਸੂਆ। ਤੇ ਕਿੰਨਾ ਚਿਰ ਹੋ ਗਿਆ ਹੋਊਗਾ ਸੂਈ ਨੂੰ?
ਸੂਈ ਨੂੰ 2 ਮਹੀਨੇ ਲਾ ਲਓ, 2.5 ਲਾ ਲਓ।
ਠੀਕ ਆ।
ਹਾਂ, ਵੱਛੀ ਆ, ਪਰ ਮਿਲਦੀ ਪਹਾੜ ਤੇ, ਵੱਛੀ ਨਹੀਂ ਲਾਉਂਦੇ ਛੱਡਦੇ।
ਮਗਰ ਵੱਛੀ ਆ, ਵੱਛੀ ਪਲੀ ਆ ਨਾ ਉਦਾਂ।
ਹਾਂਜੀ, ਬੜੀ।
ਆਹ ਦੋ ਹੀ ਦੇਣੀਆਂ ਹੁਣ ਤੇ ਆਪਾਂ, ਮਿਲੇ ਭਾਵੇਂ ਵੱਛੀ ਤੇ ਭਾਵੇਂ ਪਹਾੜੇ ਤੇ।
ਹਾਂਜੀ, ਦੋ ਹੀ ਦੇਣੀਆਂ। ਹਾਂ, ਪਹਾੜੇ ਨੂੰ।
ਠੀਕ ਆ। ਦੁੱਧ ਕਿੰਨਾ ਜੀ ਇਹਦੇ ਕੋਲ ਹੁਣ?
ਦੁੱਧ 8 ਕਿਲੋ।
8 ਕਿਲੋ ਦੁੱਧ ਤਿਆਰ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਸੂਆ ਪਹਿਲਾ ਹੀ ਆ।
ਸੂਆ ਪੀ।
ਤੇ ਗਾਂ ਬਣੀ ਕਿ ਨਹੀਂ ਬਣੀ?
ਨਹੀਂ ਬਣੀ।
ਠੀਕ ਹੈ, ਟੀਕਾ ਨਹੀਂ ਲਵਾਇਆ ਹਨਾ।
ਹਾਂਜੀ ਹਾਂਜੀ।
ਠੀਕ ਆ। ਤੇ ਇਹਨੂੰ ਤੋਰੀਏ ਜੀ।
ਆਹ ਵੇਖੋ ਜੀ, ਜਰਸੀ ਕ੍ਰਾਸ ਚ ਆ ਜਾਂਦੀ ਇਹ ਵੀ।
ਹਾਂਜੀ ਹਾਂਜੀ।
ਸਾਹੀਵਾਲ ਦੇ ਵਿੱਚ ਪੱਖ ਰੱਖਦੀ ਆ। ਵੇਖੋ ਜੀ, ਥਣ ਥੁਣ ਓਕੇ ਆ, ਵਾਧ ਘਾਟ
ਥਣ ਬਹੁਤ ਵਧੀਆ, ਬਹੁਤ ਵਧੀਆ ਥਣ।
ਠੀਕ ਹੈ ਜੀ। ਆਹ ਵੇਖੋ ਜੀ, ਦੁੱਧ ਕਿੰਨਾ, 8 ਕਿਲੋ?
8 ਕਿਲੋ।
ਠੀਕ ਆ। ਸੱਜਰ ਨੇ ਕਿੰਨਾ ਕੁ ਚਵਾਇਆ ਇਹਨੇ ਜੀ?
ਸੱਜਰ ਕੋਲ 10-12 ਕਿਲੋ।
ਠੀਕ ਹੈ ਜੀ। ਤੇ ਰੱਸੀ ਪਾਉਣ ਦੀ ਲੋੜ ਪਈ?
ਹਾਂ, ਰੱਸੀ ਪਾਉਂਦੇ।
ਰੱਸੀ ਪਾ ਕੇ ਚੋਂਦੇ ਹਨਾ?
ਹਾਂਜੀ।
ਠੀਕ ਹੈ ਜੀ। ਤੇ ਮੁੱਲ ਕਿੰਨਾ ਕਰਨਾ ਜੀ ਇਹਦਾ?
ਮੁੱਲ 25,000, 22,000 ਦੇ ਦਾਂਗੇ।
ਛੋੜ ਕਿੰਨੀ ਹੋ ਜੂ ਉਹ ਚੋਂ 22,000? ਕਿੰਨੀ ਕਰੋਗੇ 22,000 ਚ ਛੋੜ?
500 ਛੋਟ ਕਰ।
ਅੱਛਾ, 22,000 ਚ 500 ਛੋੜ ਕਰੋਗੇ। ਠੀਕ ਹੈ ਜੀ। ਆਹ ਵੇਖੋ ਜੀ, ਥਣਾਂ ਦੀ ਕੋਈ ਵਾਧ ਘਾਟ ਨਹੀਂ ਹੈਗੀ ਜੀ?
ਥਣ ਬਹੁਤ ਸੋਹਣਾ, ਕੋਈ ਗੱਲ ਨਹੀਂ।
ਠੀਕ ਹੈ ਜੀ, ਸਹੀ ਆ। ਤੇ ਹੁਣ ਆਪਾਂ ਮੱਝ ਦਿਖਾਉਣੀ ਆ। ਮੱਝ ਕਾਫੀ ਵੱਡੀ ਆ, ਆ ਵੇਖ ਸਕਦੇ ਆ। ਕੱਦ ਕਾਠ, ਪਿੱਠ ਪੂੜਾ ਚੈੱਕ ਕਰ ਲਓ ਇਹਦਾ। ਤੋਰ ਇਹਨੂੰ ਵੀਰ ਇੱਕ ਵਾਰ।
ਖੋਲ।
ਆ ਜਾ ਵੀਰ, ਤੋਰ ਲਾ ਇਹਨੂੰ। ਆ ਜਾਓ, ਨਾਲ ਨਾਲ ਤੁਰੇ ਆਓ। ਆ ਵੇਖੋ, ਕੁਆਲਿਟੀ ਚੈੱਕ ਕਰੋ ਮੱਝ ਦੀ, ਕੱਦ ਕਾਠ ਵਜਨ ਚੈੱਕ ਕਰ ਲਿਓ। ਬਾਕੀ ਜਿੱਡਾ ਕੱਦ ਵਾ ਓਡਾ ਹੀ ਦਿਖਾਉਣਾ ਆਪਾਂ, ਝੂਮ ਨਹੀਂ ਜੇ ਹੈਗਾ। ਐ ਪੂਰੀ ਕਾਇਮ ਆ ਜੀ, ਆੜਤੀ ਦੇ ਸਰਾਣੇ ਵਰਗੀ ਆ।
ਥਣ ਭਾਂਡੇ ਵਾਲਾ ਵੀ ਸੋਹਣਾ।
ਪੂਰੀ ਗੁੰਦਵੀਂ ਆ।
ਬਿਲਕੁਲ ਬਿਲਕੁਲ।
ਹੈ।
ਹਾਂਜੀ ਹਾਂਜੀ।
ਆ ਵੇਖੋ ਜੀ, ਕਾਇਮ ਆ ਪੂਰੀ ਮੱਝ। ਵੇਖੋ, ਘੁਮਾ ਗੇੜਾ ਕਢਾ ਇੱਕ ਹੋਰ ਵੀਰ।
ਘੁਮਾ ਦੇ।
ਆ ਵੇਖੋ ਜੀ, ਪੂਰੀ ਵਜਨ ਵਾਲੀ ਆ। ਸੂਆ ਇਹਦਾ ਕਿੰਨਵਾਂ ਹੋਊਗਾ ਜੀ?
ਦੂਜਾ ਇਹ ਦੂਜਾ ਹੀ ਆਂਦੇ ਆ, ਤੀਜਾ ਲਾ ਲਓ ਤੁਸੀਂ, ਦੂਜਾ ਲਾ ਲਓ, ਇੱਥੇ ਆ ਦੂਜਾ ਲਾਓ ਤੁਸੀਂ।
ਠੀਕ ਆ।
ਹਾਂਜੀ।
ਦੂਜੇ ਸੂਏ ਸੂਣਾ।
ਦੂਜੇ ਸੂਏ ਸੂਣਾ।
ਆ ਜਾ ਵੀਰ, ਆ ਜਾ। ਬਾਕੀ ਸਿੰਘ
ਦੁੱਧ 14-15 ਲੀਟਰ ਕੱਢੂਗੀ।
ਅੱਛਾ ਜੀ, ਪਹਿਲੇ ਸੂਏ ਕਿੰਨਾ ਕੁ ਚਵਾਇਆ ਹੋਊਗਾ?
ਪਹਿਲੇ ਉਹਦਾ ਵੀ 14 ਲੀਟਰ ਚੋਇਆ ਸੀ ਨਾ, ਚਲੋ ਹੁਣ ਵੀ 14 ਹੀ ਲਾਓ ਤੁਸੀਂ।
ਠੀਕ ਆ।
ਹਾਂਜੀ।
ਬਣਤਰ ਚੈੱਕ ਕਰ ਲਓ ਹਵਾਨੇ ਦੇ, ਨਾੜਾਂ ਬਰੀਕ ਬਰੀਕ ਬਹੁਤ ਚੰਗੀਆਂ ਸੋਹਣੀਆਂ ਜੀ। ਆਹ ਵੇਖੋ ਜੀ, ਥਣਾਂ ਦੀ ਕੋਈ ਵਾਧ ਘਾਟ ਨਹੀਂ ਹੈਗੀ ਜੀ?
ਥਣ ਚੈੱਕ ਕਰ ਲੈਣੇ, ਕੋਈ ਗੱਲ।
ਠੀਕ ਆ। ਨਹੀਂ, ਪਹਿਲਾਂ ਤੁਸੀਂ ਚੋਈ ਆ?
ਨਹੀਂ, ਮੁੱਲ ਲਈ।
ਅੱਛਾ, ਮੁੱਲ ਲਈ।
ਮੁੱਲ ਦੀ, ਮੁੱਲ ਦੀ।
ਠੀਕ ਆ।
ਮੁੱਲ ਲਈ। ਉਹ ਬੰਦੇ ਕੈਨੇਡਾ ਚਲੇ ਗਏ ਜਿਹਨਾਂ ਕੋਲ ਲਈ।
ਠੀਕ ਹੈ ਜੀ, ਠੀਕ ਹੈ। ਆਹ ਵੇਖੋ ਜੀ, ਨਾੜਾਂ ਨੂੜਾਂ ਚੈੱਕ ਕਰੋ ਕਿੰਨੀਆਂ ਤੇ ਹਵਾਨੇ ਦੇ ਵਿੱਚ ਢਿੱਲਾਂ ਵੀ ਕਾਫੀ ਚੰਗੀਆਂ। ਤੇ ਦਿਨ ਕਿੰਨੇ ਕੁ ਲੈ ਜੂਗੀ ਜੀ ਇਹ?
5-7 ਦਿਨ ਲੈ ਹੀ ਜਾਊ।
5 ਤੋਂ 7 ਦਿਨ ਲੈ ਜੂ ਹਨਾ?
ਹਾਂ।
ਠੀਕ ਹੈ ਜੀ।
ਲੈ ਜੇ 5
ਥਣ ਵੇਖ ਲਓ ਜੀ, ਆਹ ਵੇਖੋ, ਕੁਆਲਿਟੀ ਚੈੱਕ ਕਰ ਲਓ, ਮੁੱਠੀ ਦੀ ਚਵਾਲ ਆ ਤੇ ਨਾੜਾਂ ਚੈੱਕ ਕਰੋ ਜੀ ਥਣਾਂ ਦੇ, ਆਹ ਵੇਖੋ, ਐ ਫੇਸ ਕੁਆਲਿਟੀ ਚੈੱਕ ਕਰ ਲਓ ਜੀ। ਤੇ ਮੁੱਲ ਕਿੰਨਾ ਕਰਨਾ ਜੀ ਇਹਦਾ?
ਮੁੱਲ 1.25 ਕਰਨੇ।
ਠੀਕ ਹੈ ਜੀ। ਮਾਣ ਤਾਣ ਕਿੰਨਾ ਕਰ ਦੋਗੇ?
1.15 ਦੇ ਦਾਂਗੇ।
ਉਹ ਚੋਂ ਹੋ ਜੂ ਮੌਕੇ ਤੇ ਛੋੜ?
ਛੋੜ ਪੰਜ ਕਰ ਦਿਆਂਗੇ, 500 ਰੁਪਏ ਛੋੜ ਕਰ ਦਿਆਂਗੇ।
ਠੀਕ ਹੈ ਜੀ। ਆਹ ਵੇਖ ਲਓ ਜੀ ਤੁਸੀਂ, ਆਹ ਮੁੱਲ ਵਾਲੀ ਤੁਹਾਨੂੰ ਐਡੀ ਵੱਡੀ ਮੱਝ ਨਹੀਂ ਗੀ ਲੱਭਣੀ, ਉਹ ਵੀ ਆਪਣੇ ਮਾਝੇ ਏਰੀਏ 'ਚ, ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਮੱਝ ਆ ਜੀ ਇਹ। ਚੰਗੀ ਵੱਡੀ ਆ ਜੀ, ਚੌੜੀ ਚਾੜੀ ਚੰਗੀ ਆ, ਨਾੜਾਂ ਨੂੜਾਂ ਤੁਸੀਂ ਸਾਰੇ ਸਰੀਰ ਤੇ ਵੇਖ ਸਕਦੇ ਆ, ਬਹੁਤ ਹੀ ਚੰਗੀ ਆ ਜੀ। ਠੀਕ ਹੈ ਜੀ। ਕਰਨੀ ਭਾਜੀ ਕੋਈ ਗੱਲਬਾਤ ਹੋਰ?
ਬਸ ਜੀ, ਠੀਕ ਹੈ।
ਠੀਕ ਹੈ ਜੀ। ਆਹ ਵੇਖ ਸਕਦੇ ਆ ਤੇ ਚਾਰ ਪਸ਼ੂ ਸੇਲ ਕਰਨੇ ਆ, ਦੋ ਆਪਾਂ ਪਿਛਲੇ ਘਰ ਦਿਖਾਏ ਆ, ਦੋ ਇੱਧਰ ਬੱਝੇ ਆ ਜੀ। ਟੌਪ ਦੇ ਪਸ਼ੂ ਆ। ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਲਿਓ, ਜਿਹੜਾ ਗੱਭਣ ਪਸ਼ੂ ਆ ਉਹਨੂੰ ਚੈੱਕ ਪਾਸ ਕਰਕੇ ਆਪਣੀ ਤਸੱਲੀ ਕਰ ਲਿਓ ਜੀ।
ਹਾਂਜੀ ਹਾਂਜੀ।
ਧੰਨਵਾਦ ਜੀ।